ਤੁਹਾਡੇ ਕੋਲ ਸੰਦੀਪ ਨੂੰ ਸਾਂਭਿਆ ਨਹੀਂ ਗਿਆ, ਹੈਂ? ਖਿਆਲ ਨਹੀਂ ਰੱਖਿਆ ਤੁਸੀਂ ਉਹਦਾ? ਉਹਨੇ ਤਾਂ ਸਾਨੂੰ ਵੀ ਫਸਾਤਾ ਸੀਗਾ। ਉਦਣ ਨਾ ਪੁਲਿਸ ਵਹਿੰਦੇ ਨਾ, ਅਸੀਂ ਤਾਂ ਫਸ ਗਏ ਸੀ।
ਭੈਣ ਜੀ, ਸਾਨੂੰ ਕਿਹੜਾ ਦੱਸ ਕੇ ਗਈ ਆ, ਰਾਤ ਹੀ ਉੱਠ ਕੇ ਚਲ ਗਈ ਤੇ ਲੋਕੇਸ਼ਨ ਤੇ ਸਾਡੀ ਵੀ ਦੱਸਤੀ ਸੀ। ਮੇਰਾ ਇਰਾਦਾ ਲਾਈਟ ਜਗਾਵਾਂ ਮਾੜੀ ਜਿਹੀ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਕਿਉਂ, ਕੀ ਹੋਇਆ ਵਾ?
ਜੇ ਬਾਹਰ ਕਿਸੇ ਨੂੰ ਪਤਾ ਲੱਗ ਗਿਆ ਵੀ ਇੱਥੇ ਰਹਿੰਦੇ ਆ, ਲੋਕਾਂ ਨੇ ਝੱਟ CID ਦੇਣੀ ਪੁਲਿਸ ਨੂੰ।
ਸਾਰਾ ਦਿਨ ਚ ਵੇਖ ਲਾ, ਬੈਠੇ ਨਾ ਨੇਰ ਘੁੱਪ ਚ, ਚੰਗੇ ਭਲੇ ਆਪਣੇ ਘਰ ਬੈਠੇ ਹਾਂ।
ਮੈਂ ਕਿੱਡੀ ਵੱਡੀ ਗਲਤੀ ਕਰ ਬੈਠੀ ਹਾਂ। ਮੈਨੂੰ ਨਾ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਣ ਡਈ। ਮੰਮੀ ਹੋਣਾਂ ਨੇ ਵੀ ਨਹੀਂ ਮੇਰਾ ਸਾਥ ਦੇਣਾ। ਉਹ ਵੀ ਵੇਖ ਲਓ ਕਿੰਨੇ ਚਲਾਕ ਨਿਕਲੇ ਆ, ਉੱਥੋਂ ਭੱਜ ਗਏ ਆ। ਮੈਂ ਤੇ ਇਹਨਾਂ ਨੂੰ ਦੱਸਣ ਡਈ ਆ ਕਿ ਮੰਮੀ ਹੋਣੀ ਉੱਥੇ ਹੀ ਆ, ਇਹ ਮੇਰੀ ਗੱਲ ਦਾ ਵਿਸ਼ਵਾਸ ਨਹੀਂ ਕਰਨ ਡਿਆ ਕੋਈ ਵੀ। ਕੀ ਕਰਾਂ ਮੈਂ? ਇੱਥੇ ਤੇ ਰਿਹਾ ਵੀ ਨਹੀਂ ਜਾਣ ਡਿਆ ਮੇਰੇ ਕੋਲੋਂ। ਇਹਨਾਂ ਤੇ ਕਿੰਨਾ ਵਿਸ਼ਵਾਸ ਕੀਤਾ ਸੀ ਕਿ ਚੱਲ ਮੈਨੂੰ ਲੈ ਜਾਣਗੇ ਆਪਣੇ ਘਰ, ਮੈਨੂੰ ਬਚਾ ਲੈਣਗੇ। ਮੈਨੂੰ ਕੀ ਪਤਾ ਸੀ ਇਹਨਾਂ ਨੇ ਮੈਨੂੰ ਜੇਲ੍ਹ 'ਚ ਦੇ ਦੇਣਾ ਵਾ। ਮੰਮੀ ਮੈਨੂੰ ਬਥੇਰਾ ਸਮਝਾਉਂਦੇ ਹੁੰਦੇ ਸੀ ਕਿ ਪੁੱਤ, ਇਦਾਂ ਦਾ ਕੰਮ ਨਾ ਕਰੀਂ। ਮੰਮੀ ਮੈਨੂੰ ਬਾਰ-ਬਾਰ ਪੁੱਛਦੇ ਰਹੇ, ਪੁੱਤ, ਕੋਈ ਗੱਲ ਤਾਂ ਨਹੀਂ ਹੈਗੀ? ਮੈਂ ਉਹਨਾਂ ਤੋਂ ਵੀ ਇਹ ਗੱਲ ਲੁਕਾਈ। ਚੋਰੀ ਮੈਂ ਉੱਥੋਂ ਭੱਜ ਕੇ ਆ ਗਈ। ਜੇ ਮੈਂ ਨਾ ਭੱਜ ਕੇ ਆਉਂਦੀ ਤੇ ਅੱਜ ਨੂੰ ਮੈਨੂੰ ਆਹ ਦਿਨ ਨਹੀਂ ਵੇਖਣੇ ਪੈਣੇ। ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਣ ਡਈ। ਰੁਪਿੰਦਰ ਭਾਬੀ ਨਾਲ ਵੀ ਕਿੰਨਾ ਮਾੜਾ ਕੀਤਾ। ਕਿੱਦਾਂ ਵਿਚਾਰੇ ਤੜਫਦੇ ਹੁੰਦੇ ਸੀ ਕਿ ਮੇਰੇ ਨਾਲ ਇਦਾਂ ਨਾ ਕਰੋ, ਨਾ ਕਰੋ, ਪਰ ਨਾ ਅਸੀਂ ਉਹਦੀ ਇੱਕ ਨਹੀਂ ਸੁਣੀ। ਮੰਮੀ ਵੀ ਪਿੱਛੇ ਲੱਗ ਗਏ, ਮੈਂ ਵੀ ਲੱਗ ਗਈ। ਮਾਸੀ ਨੇ ਵੀ ਉਹ ਕੰਮ ਕੀਤਾ। ਸਾਰਾ ਕੁਝ ਤੇ ਮਾਸੀ ਨੇ ਕਰਵਾਇਆ ਵਾ। ਨਾ ਮਾਸੀ ਦੇ ਪਿੱਛੇ ਲੱਗਦੇ ਤੇ ਨਾ ਸਾਨੂੰ ਘਰ ਛੱਡਣਾ ਪੈਂਦਾ।
ਰਮਨ, ਪਾ ਲਿਆ ਸਾਰਾ ਸਮਾਨ?
ਪਾ ਲਿਆ ਸਮਾਨ ਤੇ ਮੈਂ ਸਾਰਾ। ਤੁਸੀਂ ਫੋਨ ਕੀਤਾ ਵਾ ਜਿੱਥੇ ਗੱਡੀ ਲਾਉਣੀ ਆ?
ਉਹ ਸਾਰਾ ਹੀ ਪ੍ਰਬੰਧ ਹੋ ਗਿਆ ਵਾ। ਤੂੰ ਡਰਨਾ ਕਿਸ ਗੱਲ ਤੋਂ?
ਡਰਨਾ ਮੈਂ ਕੀ ਆ, ਮੇਰਾ ਮਨ ਬੜਾ ਉਦਾਸ ਏ। ਅੱਜ ਕੁੜੀ ਵੀ ਇੱਥੇ ਹੁੰਦੀ, ਸਾਡੇ ਨਾਲ ਹੀ ਘਰ ਚਲ ਜਾਂਦੀ। ਧੱਕੇ ਧੋੜੇ ਖਾਣ ਡਈ ਆ, ਠੰਡ ਦੇ ਦਿਨ ਵਾ, ਪਤਾ ਨਹੀਂ ਰਾਤ ਵੀ ਉੱਥੇ ਕਿੱਦਾਂ ਕੱਟਦੀ ਹੋਣੀ ਆ। ਕੱਪੜਾ ਲੀੜਾ ਤੇ ਕੋਈ ਖੜਿਆ ਨਹੀਂ, ਅਗਲਿਆਂ ਨੇ ਦੇਣਾ ਵਾ, ਉਹਨਾਂ ਤੇ ਤਸੀਹੇ ਹੀ ਦੇਣੇ ਆ ਨਾ।
ਤਸੀਹੇ ਤੇ ਬਹੂ ਉਹਨਾਂ ਨੇ ਦੇਣੇ ਆ। ਜਦੋਂ ਇੱਥੋਂ ਗਈ ਸੀ, ਸਾਨੂੰ ਪੁੱਛ ਕੇ ਗਈ ਸੀ ਵੀ ਡੈਡੀ, ਮੈਂ ਮੰਮੀ ਚੱਲ ਜਾਂ, ਕਿੱਦਾਂ ਕਰਾਂ?
ਨਿਆਣੀ ਸੀ, ਗਲਤੀ ਕਰ ਬੈਠੀ। ਹੁਣ ਖੁਰੇ ਕਿੰਨਾ ਕੁ ਪਛਤਾਉਂਦੀ ਹੋਊਗੀ। ਹੁਣ ਤੇ ਹੱਥਾਂ ਨੂੰ ਦੰਦੀਆਂ ਵੱਢਦੀ ਹੋਣੀ ਆ।
ਉਹਦਾ ਇਰਾਦਾ ਸੀ ਦਲਜੀਤ ਨੇ ਮੈਨੂੰ ਆਪਣੀਆਂ ਗੱਲਾਂ 'ਚ ਲੈ ਲਿਆ ਤੇ ਖਰੇ ਮੇਰਾ ਹੋ ਗਿਆ।
ਪਰ ਇੱਕ ਗੱਲ ਵਾ, ਦਲਜੀਤ ਨੇ ਨਾ ਨਮਕ ਹੀ ਹਰਾਮ ਕੀਤਾ। 2 ਸਾਲ ਸਾਡੇ ਕੋਲ ਬਹਿ ਕੇ ਲੰਗਰ ਪਾਣੀ ਖਾਂਦਾ ਰਿਹਾ, ਸਾਡੇ ਘਰ ਦਾ ਭੇਤ ਚੰਗੀ ਤਰ੍ਹਾਂ ਲਿਆ ਤੇ ਫੇਰ ਵੀ ਸਾਨੂੰ ਫਸਾਇਆ।
ਮੈਂ ਤੈਨੂੰ ਉਦੋਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਕੁੜੀ ਨੂੰ ਵੀ ਘਲਾ ਦੇ ਤੇ ਜਾ ਕੇ ਆਪਣਾ ਘਰ ਵਸਾਵੇ, ਤੇ ਤੂੰ ਕਹਿੰਦੀ ਨਹੀਂ, ਬੜਾ ਕੁਛ ਇੱਥੇ ਜੋ।
ਦੱਸ ਜੇ ਉਹ ਕਹਿੰਦੇ ਸੀ ਰਹਿਣਾ ਇੱਥੇ, ਤੇ ਮੈਂ ਮਾਂ ਹਾਂ, ਕੀ ਕਹਿੰਦੀ ਵੀ ਨਹੀਂ ਰੱਖਣਾ? ਬੜਾ ਕੁਝ ਵੇਖਣਾ ਪੈਂਦਾ। ਇਸੇ ਜਵਾਈ ਨੂੰ ਮੁੜ ਕੇ ਗੱਲਾਂ ਕਰਨੀਆਂ ਸੀ ਦੂਜੇ ਰੁੱਖ ਨੂੰ।
ਹੁਣ ਉਹਨੇ ਸਾਰਾ ਭੇਤ ਲਿਆ ਨਾ ਤੇਰੇ ਘਰ ਦਾ, ਹੁਣ ਸਾਰੇ ਟਿਕਾਣਿਆਂ ਦਾ ਉਹਨੂੰ ਪਤਾ ਵਾ।
ਤੇ ਕੋਈ ਨਹੀਂ, ਆਪਣਾ ਘਰ ਵੀ ਤਾਂ ਖਰਾਬ ਹੀ ਕੀਤਾ, ਧੱਕੇ ਧੋੜੇ ਹੀ ਖਾਣ ਡਿਆ, ਆਪ ਕਿਹੜਾ ਟਿਕ ਕੇ ਘਰ ਬੈਠਾ ਵਾ। ਚੱਲ ਫੜੋ।
ਚੱਲ ਸੌਂਦਾ ਤੇ ਆਪਣੇ ਘਰ ਵਾ ਨਾ ਉਹ, ਐ ਧੱਕੇ ਤੇ ਅਸੀਂ ਖਾਣ ਡੇ ਆ। ਚੱਲ ਆ ਫੜ ਸਮਾਨ।
ਹੁਣ ਗੱਡੀ ਵੀ ਕਿਸੇ ਦੇ ਘਰ ਲਾਉਣੀ ਆ, ਮਸਾਂ ਚੀਜ਼ਾਂ ਲਈਆਂ ਜਾਂਦੀਆਂ, ਕਿਸੇ ਨੇ ਪਤਾ ਨਹੀਂ ਸਾਂਭਣੀ ਵੀ ਆ ਕਿ ਬਾਹਰ ਲਾ ਛੱਡਣੀ ਆ।
ਲੈ ਰਮਨ।
ਲਿਆਓ, ਮਾਰ ਦੋ ਜਿੰਦਾ।
ਆ ਫੜ। ਚੱਲ ਰਮਨ, ਬੰਬੀ ਨੇ ਵੀ ਬੜਾ ਸਾਥ ਦਿੱਤਾ ਵਿਚਾਰੀ ਨੇ।
ਹੋਰ ਕੀ ਆ, ਤੂੰ ਉਹਨੂੰ ਦੱਸ ਦੇਣਾ ਸੀ ਵੀ ਅਸੀਂ ਚੱਲ ਚੱਲੇ ਆ ਹੁਣ।
ਉਹ ਯਾਰ, ਉੱਥੇ ਮੈਂ ਚਾਬੀ ਰੱਖ ਦੇਣੀ ਆ, ਉਹਨੇ ਆਣ ਕੇ ਜਦੋਂ ਵੇਖਣਾ ਵੀ ਇੱਥੇ ਹੈ ਨਹੀਂ ਆ, ਤੇ ਪਤਾ ਲੱਗ ਹੀ ਜਾਣਾ।
ਮੈਨੂੰ ਲੱਗਦਾ ਵਾ ਜਿੰਨਾ ਚਿਰ ਨੂੰ ਅਸੀਂ ਭੈਣ ਜੀ ਹੁਣਾਂ ਕੋਲ ਪਹੁੰਚਣਾ ਨਾ, ਹਨੇਰਾ ਹੋ ਹੀ ਜਾਣਾ ਵਾ, ਤੇ ਓਨਾ ਚਿਰ ਉੱਥੇ ਖਲੋ ਕੇ ਤੇ ਉਡੀਕ ਲਾਂਗੇ ਉਹਨਾਂ ਨੂੰ, ਉਹ ਵੀ ਉੱਥੇ ਆ ਜਾਣਗੇ, ਫਿਰ ਇਕੱਠੇ ਘਰ ਚੱਲ ਜਾਂਗੇ।
ਚੱਲ ਆ ਜਾਓ ਫਿਰ ਵੇਖਦੇ ਆ।
ਆ ਜਾ, ਆ ਜਾ ਅਗਾਂਹ।
ਚਲੋ ਚਲੋ, ਛੇਤੀ ਕਰੋ।
ਉਹ ਗੱਲ ਸੁਣ, ਵਿੱਚ ਚੈੱਕ ਕਰ ਲਾ, ਉਹ ਹੈਗਾ ਸੋਨਾ ਸਾਨਾ, ਸਮਾਨ ਆਪਣਾ ਵੇਖ ਲਾ।
ਮੈਂ ਸਭ ਕੁਝ ਪਾ ਲਿਆ ਆ। ਆਹ ਸਿਰਫ ਮੇਰਾ ਸਟੋਰ ਹੈਗਾ ਜੋੜਨ ਵਾਲਾ, ਇਹ ਮੈਂ ਜੋੜ ਕੇ ਪਾ ਲਾਂ। ਤੇ
ਆਹ ਤੇ ਚੰਗਾ ਹੋਇਆ ਵਾ, ਸਮਾਨ ਉਦੋਂ ਥੱਲੇ ਬੋਰੀਆਂ ਬਾਰੀਆਂ ਦੇ ਲੁਕਾਇਆ ਸੀ, ਨਹੀਂ ਤੇ ਲੈ ਜਾਣਾ ਸੀ ਚੁੱਕ ਕੇ।
ਉਹ ਗੱਲ ਸੁਣੋ ਮੇਰੀ, ਉਹਨਾਂ ਦਾ ਧਿਆਨ ਤਾਂ ਸਮਾਨ ਵੱਲ ਹੈ ਹੀ ਨਹੀਂ, ਧਿਆਨ ਤਾਂ ਹੈਗਾ ਸੀ ਸਾਡੇ ਵੱਲ, ਲੱਭਣ ਤਾਂ ਸਾਨੂੰ ਡੇ ਸੀ। ਇੰਨਾ ਸ਼ੁਕਰ ਆ ਵੀ ਨਾ ਸਮਾਨ ਉਹਨਾਂ ਦੇ ਹੱਥ ਲੱਗਾ ਤੇ ਨਾ ਅਸੀਂ ਕਾਬੂ ਆਏ ਆ।
ਚੱਲ ਚੰਗਾ, ਹੁਣ ਉਹਨਾਂ ਵੱਲੋਂ ਪਤਾ ਲੱਗਾ ਕੁਛ? ਕੀ ਕਹਿੰਦੇ ਆ ਉਹ?
ਉਹ ਮੇਰੀ ਹੋਈ ਸੀ ਗੱਲ WhatsApp ਤੇ, ਉਹ ਮੈਨੂੰ ਕਹਿਣ ਡਈ ਸੀ ਵੀ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿੰਨੀ ਆ, ਉੱਥੇ ਜੇ ਆ ਜਿਓ।
ਹੁਣ ਘਰੇ ਜਾਣਾ ਉਹਨਾਂ ਦੇ?
ਉਹ ਨਹੀਂ, ਘਰੇ ਨਹੀਂ ਜਾਣਾ, ਬਾਹਰ ਹੀ ਕਿਤੇ ਮਿਲਦੇ ਆ। ਘਰ ਕਿੱਥੇ ਜਾਣਾ ਉਹਨਾਂ ਦੇ?
ਚੱਲ ਪੁੱਛ ਲਈਂ ਕਿਹੜੀ ਜਗ੍ਹਾ ਤੇ, ਅਸੀਂ ਜਾ ਕੇ ਉੱਥੇ ਖਲੋ ਜਾਂਗੇ ਫਿਰ। ਇਦਾਂ ਕਰਦੇ ਆ, ਉੱਥੋਂ ਇਕੱਠੇ ਹੋ ਕੇ ਨਾ ਫਿਰ ਚੱਲ ਜਾਂਗੇ ਉਹਨਾਂ ਦੇ ਘਰ ਨੂੰ।
ਆਹੋ, ਉਹਨਾਂ ਨੇ ਕਿਹਾ ਸੀ ਪਿੰਡ ਦੇ ਬਾਹਰ ਬਾਹਰ ਆ ਜਿਓ।
ਚੱਲ ਠੀਕ ਆ, ਆ ਜਾ ਅਗਾਂਹ ਹੁਣ।
ਹੁਣ ਦੱਸੂਗੀ ਵੀ ਕਿੱਥੇ ਮਿਲਣਾ ਆ।
ਆ ਜਾ, ਆ ਜਾ।
ਆਹ ਗੱਡੀ ਲਾਉਣ ਗਏ ਟਾਈਮ ਹੀ ਲਾ ਆਏ ਆ ਤੇ ਨਾ ਭੈਣ ਜੀ ਹੁਣੀ ਆਏ ਆ। ਡਰ ਜਿਹਾ ਲੱਗਣ ਡਿਆ ਵਾ, ਕਿੰਨਾ ਤੇ ਹਨੇਰਾ ਹੋ ਗਿਆ ਵਾ। ਬੰਦਾ ਆਉਂਦਾ ਵਾ ਤੇ ਜਾ ਕੇ ਘਰ ਸਮਾਨ ਸਮੂਨ ਰੱਖੀਏ, ਪਤਾ ਨਹੀਂ ਕਿੱਥੇ ਰਹਿ ਗਏ ਆ। ਫੋਨ ਵੀ ਇਹਨਾਂ ਦੇ ਕੋਲ ਵਾ, ਆਉਂਦੇ ਆ ਤੇ ਕਹਿੰਨੀ ਆ, ਫੋਨ ਕਰਕੇ ਪੁੱਛਾਂ ਇੱਕ। ਲੈ ਆ ਹੀ ਗਏ ਆ। ਤੁਸੀਂ ਬੜਾ ਚਿਰ ਲਾ ਆਏ, ਕੀ ਗੱਲੀਂ ਪੈ ਗਏ ਸੀ ਉੱਥੇ ਅੰਦਰ?
ਉਹ ਗੱਲੀਂ ਕਿੱਥੇ ਪੈਣਾ, ਹੁਣ ਗੱਡੀ ਲਾਉਂਦਿਆਂ ਤੇ 2 ਮਿੰਟ ਲੱਗਣੇ ਸੀ।
ਹੁਣ ਉਹਨਾਂ ਨੂੰ ਇਹ ਨਹੀਂ ਸੀ ਦੱਸਣਾ ਵੀ ਅਸੀਂ ਘਰ ਜਾਣਾ ਵਾ, ਕਹਿਣਾ ਸੀ ਕਿਸੇ ਰਿਸ਼ਤੇਦਾਰ ਨੇ ਲੈਣ ਆਉਣਾ ਤੇ ਅਸੀਂ ਗਾਂਹ ਚੱਲ ਜਾਣਾ ਹੁਣ।
ਓਏ ਉਹਨੂੰ ਸਾਰੀ ਗੱਲ ਮੈਂ ਸਮਝਾਤੀ ਆ, ਠੀਕ ਆ ਕਿ ਨਹੀਂ? ਕਹਿੰਦਾ ਕਿਹੜੇ ਖੂਹ 'ਚ ਪੈਣਾ? ਮੈਂ ਕਿਹਾ ਇਹ ਆ ਵੀ ਗੱਲ ਦਾ ਸਾਨੂੰ ਨਹੀਂ ਪਤਾ ਵੀ ਕਿੱਥੇ ਜਾਣਾ।
ਤੇ ਮੇਰੀ ਗੱਲ ਸੁਣੋ, ਮੈਨੂੰ ਦਓ ਹਾਂ ਫੋਨ, ਮੈਂ ਭੈਣ ਹੁਣਾਂ ਨੂੰ ਪੁੱਛਾਂ। ਉਹ ਵਿਚਾਰੀ ਕੋਲ ਮੋਟਰਸਾਈਕਲ ਤੇ ਹੈਗਾ ਸੀ, ਆ ਤੇ ਉਹਨਾਂ ਨੇ ਉੱਤੇ ਹੀ ਜਾਣਾ ਸੀਗਾ, ਪਰ ਹੁਣ ਨਾ ਈ ਰਿਕਸ਼ੇ ਤੇ ਆਉਣ ਡਏ ਆ। ਇਸ ਵੇਲੇ ਜਾਨ ਤੇ ਸਾਰਿਆਂ ਨੂੰ ਪਿਆਰੀ ਆ, ਉਹ ਵੀ ਡਰਦੇ ਹੋਣੇ ਵਿਚਾਰੇ ਕਿ।
ਚੱਲ ਕੋਈ ਨਹੀਂ, ਉੱਥੇ ਆ ਜਾ, ਕਰ ਲੈਨੇ ਫੋਨ।
ਲਿਆ ਦਓ ਹਾਂ ਮੈਨੂੰ ਫੋਨ।
ਤੂੰ ਕਰੇਂਗੀ ਕਿ ਮੈਂ ਕਰਾਂ?
ਚੱਲ ਕੋਈ ਨਹੀਂ, ਭੈਣ ਜੀ ਨੂੰ ਪੁੱਛ ਲੈਨੀ ਆ ਮੈਂ।
ਹਾਂਜੀ ਭੈਣ ਜੀ, ਕਿੱਥੇ ਕੁ ਆਏ ਜੇ? ਜਿਹੜੀ ਲੋਕੇਸ਼ਨ ਭੇਜੀ ਸੀ ਨਾ, ਉੱਥੇ ਆਇਓ, ਅਸੀਂ ਖਲੋਤੇ ਉਡੀਕਣ ਡਏ ਆ ਤੁਹਾਨੂੰ। ਨਹੀਂ, ਟਾਈਮ ਨਾਲ ਘਰ ਚੱਲ ਜਾਂਗੇ। ਚਲ ਆ ਜਾਓ, ਆ ਜਾਓ ਫਿਰ।
ਨਾਲੇ ਲਾਈਟ ਬੰਦ ਕਰਕੇ ਆਉਣ।
ਕੋਈ ਗੱਲ ਨਹੀਂ, ਆਂਦੇ ਵੀ ਆਉਣ ਡਏ ਆ, ਲਾਗੇ ਸ਼ਾਗੇ ਪਹੁੰਚ ਗਏ ਆ, 2 ਮਿੰਟ ਉਡੀਕ ਲੈਂਦੇ ਆ। ਹਨੇਰੇ 'ਚ ਕਿਸੇ ਨੂੰ ਕੀ ਪਤਾ ਵੀ ਕੌਣ ਖਲੋਤਾ ਵਾ ਤੇ ਕੀ ਕਰਨ ਡਏ ਆ ਇੱਥੇ।
ਓਏ ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਆ ਜਾ, ਆ ਜਾ ਗਾ।
ਰਮਨਾਥ ਨਹੀਂ ਤੁਰੇ ਆਉਂਦੇ?
ਇਹੋ ਹੀ ਆ ਕਿ।
ਹੈਂ?
ਹੋਰ ਕੀ ਆ।
ਤੇ ਆਏ ਕਾਹਤੇ ਆਏ?
ਮੈਨੂੰ ਭੈਣ ਜੀ ਕਹਿੰਦੇ ਸੀ ਮੋਟਰਸਾਈਕਲ ਅਸੀਂ ਲਾ ਆਉਣਾ ਵਾ।
ਹਾਂ।
ਤੁਹਾਨੂੰ ਦੱਸਿਆ ਤਾਂ ਹੈਗਾ ਵਾ, ਈ ਰਿਕਸ਼ੇ ਜਿਹੇ ਤੇ ਆਏ ਸੀ, ਪਿੱਛੇ ਉੱਤਰ ਗਏ ਹੋਣੇ ਆ।
ਚਲ ਆ ਵੇਖੀਏ ਸਹੀ, ਉਹੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਭਾਜੀ, ਆਏ ਕਾਹਤੇ ਜੇ ਤੁਸੀਂ?
ਭਾਜੀ, ਕੁਛ ਨਾ ਪੁੱਛੋ।
ਹਾਂ।
ਮੋਟਰਸਾਈਕਲ ਲਾ ਆਏ ਆ ਕਿਸੇ ਦੇ ਕੋਲ।
ਅੱਛਾ।
ਅਸੀਂ ਪਿੱਛੋਂ ਲਿਆ ਸੀਗਾ ਈ ਰਿਕਸ਼ਾ।
ਅੱਛਾ, ਅੱਛਾ।
ਉਹ ਪਿੱਛੇ ਉਤਰ ਗਏ। ਮੈਂ ਕਿਹਾ ਕਿਸੇ ਨੇ ਵੇਖ ਲਿਆ ਤੇ ਸ਼ੱਕ ਹੋ ਜਾਣਾ।
ਉਹ ਆ ਵਧੀਆ ਕੀਤਾ ਜੇ ਤੁਸੀਂ।
ਠੀਕ ਆ ਨਾ, ਤੇ ਤੁਰ ਕੇ ਹੀ ਆਏ ਆ।
ਤੁਰ ਕੇ ਆ ਗਏ।
ਚਲੋ ਕੋਈ ਗੱਲ ਨਹੀਂ ਭੈਣ ਜੀ, ਸਾਨੂੰ ਇਹ ਸੀ ਵੀ ਹੁਣ ਹਨੇਰਾ ਜਿਹਾ ਵਾ ਤੇ ਬੂਹਾ ਖੋਲ੍ਹ ਕੇ ਤੇ ਅੰਦਰ ਵੜ ਜਾਂਗੇ, ਤੇ ਜੇ ਦਿਨੇ ਗਏ ਨਾ ਤੇ ਲੋਕਾਂ ਦਾ ਤਾਂ ਧਿਆਨ ਸਾਡੇ ਘਰ ਵੱਲ ਹੀ ਆ, ਝੱਟ ਪਤਾ ਲੱਗ ਜਾਣਾ ਵੀ ਘਰ ਆਏ ਆ। ਹੁਣ ਕਿਸੇ ਨੂੰ ਨਹੀਂ ਪਤਾ ਲੱਗਣਾ, ਲੋਕੀ ਥਾਂ ਥਾਂ ਹੀ ਨਾ ਆਰਾਮ ਕਰਨ ਡਏ ਆਪਣੇ ਘਰਾਂ ਵਿੱਚ।
ਭਾਜੀ, ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਸੰਦੀਪ ਨੂੰ ਸਾਂਭਿਆ ਨਹੀਂ ਗਿਆ? ਹੈਂ, ਖਿਆਲ ਨਹੀਂ ਰੱਖਿਆ ਤੁਸੀਂ ਉਹਦਾ? ਉਹਨੇ ਤਾਂ ਸਾਨੂੰ ਵੀ ਫਸਾਤਾ ਸੀਗਾ। ਉਦਣ ਨਾ ਪੁਲਿਸ ਵਹਿੰਦੇ ਨਾ, ਅਸੀਂ ਤਾਂ ਫਸ ਗਏ ਸੀ। ਉਹ ਲੈ ਕੇ ਤੇ ਉੱਥੇ ਆ ਗਈ, ਇਹਨੇ ਲੋਕੇਸ਼ਨ ਸੈਂਡ ਕਰਤੀ ਉਹਨੂੰ। ਮੈਂ ਕਹਿੰਦਾ ਵੀ ਉਦੋਂ ਫੇਰ ਵੀ ਪ੍ਰਮਾਤਮਾ ਨੇ ਇੱਜ਼ਤ ਰੱਖ ਲਈ ਆ, ਅਸੀਂ ਸਮਾਨ ਸਮੂਨ ਸਾਰਾ ਥੱਲੇ ਲੁਕਾਇਆ ਸੀਗਾ ਅੰਦਰ, ਨਹੀਂ ਤੇ ਜੇ ਸਮਾਨ ਫੜਿਆ ਜਾਂਦਾ ਨਾ ਤਾਂ ਵੀ ਕੰਮ ਖਰਾਬ ਹੋ ਜਾਣਾ ਸੀ। ਸਾਰਾ ਸੋਨਾ ਸਾਨਾ ਇਹਦੇ ਵਿੱਚ ਰੱਖਿਆ ਸੀ ਇਹਨੇ।
ਭੈਣ ਜੀ, ਸਾਨੂੰ ਕਿਹੜਾ ਦੱਸ ਕੇ ਗਈ ਆ, ਰਾਤ ਹੀ ਉੱਠ ਕੇ ਚਲ ਗਈ ਤੇ ਲੋਕੇਸ਼ਨ ਤੇ ਸਾਡੀ ਵੀ ਦੱਸਤੀ ਸੀ। ਅਸੀਂ ਤੇ ਆਪ ਜਦੋਂ ਪੁਲਿਸ ਦੀ ਗੱਡੀ ਆਉਂਦੀ ਵੇਖੀ ਨਾ, ਦੌੜ ਕੇ ਕਮਾਦ ਵਿੱਚ ਲੁੱਕ ਕੇ ਤੇ ਫੇਰ ਜਾਨ ਬਚਾਈ। ਜੇ ਨਾ ਜਾਂਦੇ ਤਾਂ ਅਸੀਂ ਤਾਂ ਆਪ ਫੜੇ ਗਏ ਸੀ।
ਭਾਜੀ, ਕੋਈ ਹਾਲ ਨਾ ਪੁੱਛੋ। ਮੈਂ ਤੇ ਸੋਚਿਆ ਵੀ ਇੱਥੇ ਕਿਤੇ ਲਾਗੇ ਛਾਗੇ ਹੋਣੀ ਆ ਤੇ ਕੋਈ ਗੱਲ ਨਹੀਂ ਆ। ਉਹ ਤੇ ਮੁੜ ਕੇ ਜਦੋਂ ਪੁਲਿਸ ਦੀ ਗੱਡੀ ਵੇਖੀ ਨਾ ਅਸੀਂ, ਤੇ ਅਸੀਂ ਭੱਜ ਕੇ ਮਸਾਂ ਜਾਨ ਬਚਾਈ ਆਪਣੀ।
ਭੈਣ ਜੀ, ਕੀਤੀ ਤੇ ਉਹਨੇ ਗਲਤੀ ਆ। ਉਹਨੇ ਸੋਚਿਆ ਵੀ ਮੈਂ ਦਲਜੀਤ ਕੋਲ ਚਲ ਜੂੰਗੀ ਤੇ ਮੇਰਾ ਨਾਂ ਪਰਚੇ ਚੋਂ ਕਢਾ ਦੂਗਾ। ਜੋਬਨ ਦੇ ਨਾਲ ਤੇ ਉਹ ਰਲਿਆ ਵਾ, ਪਰ ਉਹ ਨਾ ਨਾਂ ਕਢਾਉਂਦੀ ਕਢਾਉਂਦੀ ਫਸ ਗਈ ਆ। ਹੁਣ ਅਸੀਂ ਤਾਂ ਬਚ ਗਏ ਸਗੋਂ, ਤੇ ਮੈਨੂੰ ਸਗੋਂ ਆਉਣ ਡਿਆ ਸੀਗਾ, ਇਹਨਾਂ ਨੂੰ ਮੈਂ ਅੱਗੇ ਹੀ ਕਹਿਣ ਡਈ ਹਾਂ, ਮੈਂ ਕਿਹਾ ਕਿੱਦਾਂ ਰਾਤ ਰਹਿੰਦੀ ਹੋਊਗੀ, ਨਾ ਰੋਟੀ ਪਾਣੀ ਸਵਾਦ ਦਾ ਮਿਲਦਾ ਹੋਣਾ, ਨਾ ਕੋਈ ਬਿਸਤਰਾ ਕੋਲ, ਨਾ ਗੱਲ ਨਾ ਬਾਤ। ਫੇਰ ਵੀ ਧੀ ਆ, ਦੁੱਖ ਤੇ ਆਉਂਦਾ ਹੀ ਆ, ਪਰ ਨਿਆਣਿਆਂ ਨੂੰ ਮਾਸਾ ਨਹੀਂ ਅਕਲ ਹੈਗੀ।
ਭਾਜੀ, ਇਹ ਵੇਖੋ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਜਿਹੜੀ ਸਾਡੀ ਨਹੀਂ ਬਣੀ, ਉਹ ਹੋਰ ਕਿਸੇ ਦੀ ਕੀ ਬਣੂਗੀ? ਉਹ ਭਾਜੀ, ਸਰਾਸਰੀ ਉਹਦੇ ਨਾਲ ਰਲਿਆ ਵਾ ਜੋਬਨ ਦੇ, ਦਲਜੀਤ। ਉਹਨੇ ਸਾਰਾ ਹੀ ਉਹਨੂੰ ਆਪਣੇ ਪਾਚੇ 'ਚ ਲਿਆ ਕੇ ਨਾ ਤੇ ਉਹਨੂੰ ਸੱਦ ਕੇ ਤੇ ਅੜਾਤਾ ਵਾ।
ਚਲੋ ਛੱਡੋ ਆਹ ਗੱਲਾਂ, ਇੱਥੇ ਖਲੋਤਿਆਂ ਨੂੰ ਕੋਈ ਵੇਖ ਲੂਗਾ, ਚੌਵੇਂ ਜਾਣੇ ਫਸ ਜਾਂਗੇ। ਆਓ ਗਾਂਹ ਚੁੱਕੋ ਸਮਾਨ ਤੇ ਚੱਲੀਏ।
ਮੈਂ ਤੇ ਕਹਿਣ ਡਈ ਆ, ਛੇਤੀ ਚੱਲੀਏ ਘਰ।
ਆਓ ਭੈਣ ਜੀ,
ਚਲੋ ਆਓ ਭਾਜੀ, ਚੱਲੀਏ।
ਕੀ ਕਰਾਂ ਮੈਂ? ਕੋਈ ਹੈਗਾ ਵੀ ਨਹੀਂ ਆ। ਕਿਹਨੂੰ ਆਵਾਜ਼ ਮਾਰਾਂ ਮੈਂ ਕਿ ਮੈਨੂੰ ਇੱਥੋਂ ਕੱਢ ਲਓ? ਕਿੱਦਾਂ ਇੱਥੋਂ ਨਿਕਲਾਂ ਮੈਂ? ਕੁਝ ਸਮਝ ਨਹੀਂ ਆਉਣ ਡਈ ਮੈਨੂੰ। ਰੋਟੀ ਵੀ ਦਿੰਦੇ ਆ ਨਾ, ਦਾਲ ਕਿੱਦਾਂ ਦੀ ਹੁੰਦੀ ਆ, ਪਾਣੀ ਜਿਹਾ, ਗਰਮ ਪਾਣੀ ਕਰਕੇ ਫੜਾ ਦਿੰਦੇ ਆ। ਤੇ ਰੋਟੀ ਤੇ ਸਵਾਦ ਦੀ ਦੇ ਦਿਓ ਕਿਤੇ। ਕਿੰਨੇ ਦਿਨ ਹੋ ਗਏ ਆ, ਭੁੱਖੀ ਬੈਠੀ ਆ, ਰੋਟੀ ਖਾਣ ਨੂੰ ਨਹੀਂ ਜੀਅ ਕਰਦਾ। ਕੀ ਕਰਾਂ? ਬਾਰ-ਬਾਰ ਆ ਜਾਂਦੇ ਆ, ਬਸ ਇਹੋ ਪੁੱਛੀ ਜਾਂਦੇ ਆ, ਤੇਰੇ ਮਾਂ ਪਿਓ ਕਿੱਥੇ ਆ? ਕਿੰਨੀ ਵਾਰ ਮੈਂ ਦੱਸਿਆ ਇਹਨਾਂ ਨੂੰ ਕਿ ਮੈਂ ਤੁਹਾਨੂੰ ਦੱਸ ਤੇ ਦਿੱਤਾ ਵਾ, ਉੱਥੇ ਹੀ ਮੰਮੀ ਡੈਡੀ, ਪਰ ਮੇਰੀ ਗੱਲ ਕੋਈ ਸੁਣਦਾ ਹੀ ਨਹੀਂ ਆ। ਜੇ ਮੈਂ ਇਹਨਾਂ ਦੇ ਤਰਲੇ ਮਾਰੇ ਸੀ ਤੇ ਇਹ ਵੀ ਨਹੀਂ ਮੇਰੀ ਮੰਨੇ ਇੱਕ ਵੀ। ਕੀ ਕਰਾਂ ਮੈਂ?
ਲੈ, ਸੁੱਖ ਦਾ ਸਾਹ ਆਇਆ ਕਿਤੇ ਘਰ ਵਿੱਚ ਆਏ ਆ ਤੇ।
ਵੇ ਆਹੋ, ਕਿੰਨੇ ਚਿਰ ਹੋ ਗਿਆ।
ਇੰਨਾ ਵਾ ਵੀ ਕਿਸੇ ਨੇ ਸਾਨੂੰ ਵੇਖਿਆ ਨਹੀਂਗਾ।
ਲੈ ਲਓ ਭਾਜੀ ਕੁਰਸੀ।
ਉਦਾਂ ਹੀ ਸਮਾਨ ਪਿਆ ਵਾ।
ਹੁਣ ਨਾ ਇੱਕ ਗੱਲ ਦਾ ਖਿਆਲ ਰੱਖਿਓ, ਘਰ ਦੇ ਵਿੱਚ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਆਵਾਜ਼ ਨਹੀਂ ਆਉਣੀ ਚਾਹੀਦੀ ਘਰ ਦੇ ਵਿੱਚ।
ਉਹ ਭਾਜੀ ਇਦਾਂ ਵਾ, ਮੈਂ ਤਾਂ ਕਹਿੰਦਾ ਫੋਨ ਵੀ ਸਵਿਚ ਆਫ ਕਰ ਦਈਏ ਤੇ ਇੱਕ ਅੱਧਾ ਹੀ ਫੋਨ ਰੱਖੋ, ਉਹ ਵੀ ਸਾਇਲੈਂਟ ਕਰ ਲਓ। ਅਵਲ ਤੇ ਕਿਸੇ ਦਾ ਚੁੱਕਣਾ ਹੀ ਨਹੀਂ ਆ। ਪਹਿਲਾਂ ਵੀ ਫੋਨ ਨੇ ਪੰਗਾ ਪਾਇਆ, ਉਦੋਂ ਬੜੀ ਛੇਤੀ ਕਰਕੇ ਤੇ ਲੋਕੇਸ਼ਨ ਸੈਂਡ ਕਰਤੀ ਉਹਨੂੰ।
ਕੋਈ ਗੱਲ ਨਹੀਂ ਭਾਜੀ, ਇੱਕ ਵਾਰਾਂ ਤੇ ਗਲਤੀ ਹੋ ਗਈ, ਹੁਣ ਬਾਰ-ਬਾਰ ਗਲਤੀ ਨਹੀਂ ਅਸੀਂ ਕਰਦੇ। ਸਾਨੂੰ ਪਤਾ ਵਾ ਵੀ ਕਿਹੜੇ ਹਾਲਾਤਾਂ ਵਿੱਚ ਅਸੀਂ ਘਰ ਆਏ ਆ ਹੁਣ।
ਇਹ ਤਾਂ ਨਾ ਮੈਨੂੰ ਐਵੇਂ ਦਬਕੇ ਮਾਰਦੇ ਰਹਿੰਦੇ। ਹੁਣ ਇੱਕ ਧੀ ਹੀ ਸਾਡੀ ਤੇ ਮੈਂ ਲੋਕੇਸ਼ਨ ਸੈਂਡ ਕਰ ਦਿੱਤੀ, ਉਹ ਕਿੱਥੇ ਜਾਂਦੀ ਵਿਚਾਰੀ, ਕੀ ਕਿਤੇ ਧੱਕੇ ਖਾਣ ਡਈ ਸੀ ਤੇ ਮੈਂ ਕਿਹਾ ਮੇਰੇ ਕੋਲ ਆ ਜਾਊਗੀ। ਹੁਣ ਅੱਗੇ ਤੋਂ ਮੈਂ ਗਲਤੀ ਨਹੀਂ ਕਰਦੀ।
ਭੈਣ ਜੀ, ਉਹ ਵੀ ਨਿਆਣੀ ਸਿਆਣੀ ਸੀ, ਪ੍ਰਾਹੁਣੇ ਦੀਆਂ ਗੱਲਾਂ ਵਿੱਚ ਆ ਗਈ। ਉਹਦਾ ਇਰਾਦਾ ਸੀ ਮੈਂ ਬਚ ਜੂੰਗੀ, ਪਰ ਉਹਨੂੰ ਨਾ ਇਸ ਸਕੀਮ ਦਾ ਨਹੀਂ ਪਤਾ ਵੀ ਉਹਨੇ ਫਸਾਉਣਾ ਵਾ।
ਗੱਲ ਤਾਂ ਨਾ ਇਦਾਂ ਹੀ ਹੋਈ ਆ, ਉਹਦੀਆਂ ਗੱਲਾਂ ਵਿੱਚ ਹੀ ਆ ਗਈ ਆ। ਇਹਨੂੰ ਇਹ ਹੀ ਵੀ ਮੇਰਾ ਪਰਚੇ 'ਚੋਂ ਨਾਂ ਨਿਕਲ ਜੂਗਾ, ਚੱਲ ਕੋਈ ਗੱਲ ਨਹੀਂ, ਮੰਮੀ ਤੇ ਮਾਸੀ ਨੇ ਝੱਲ ਹੀ ਲੈਣੀ ਆ।
ਭੈਣ ਜੀ, ਅਸੀਂ ਭਾਵੇਂ ਘਰ ਵੀ ਬੈਠੇ ਆ ਨਾ, ਧਿਆਨ ਮੇਰਾ ਉਹਦੇ ਵੱਲ ਵਾ। ਫਿਰ ਵੀ ਧੀ ਆ, ਪਤਾ ਨਹੀਂ ਵੀ ਕਿੰਨੇ ਕੁ ਤਸੀਹੇ ਦਿੰਦੇ ਹੋਣੇ ਆ ਵੀ ਦੱਸ ਕਿੱਥੇ ਆ, ਦੱਸ ਕਿੱਥੇ ਆ।
ਰਮਨ, ਛੱਡੋ ਇਹਨਾਂ ਗੱਲਾਂ ਨੂੰ, ਉੱਠ ਕੇ ਨਾ ਨਹਾ ਧੋ ਲਓ ਤੇ ਨਾਲੇ ਵੇਖੋ ਰੋਟੀ ਪਾਣੀ ਦਾ ਬਣਾਓ ਉੱਠ ਕੇ।
ਕੋਈ ਗੱਲ ਨਹੀਂ, ਮੈਂ ਕੁਛ ਨਾ ਕੁਛ ਬਣਾਉਂਦੀ ਆ ਖਾਣ ਨੂੰ। ਹੁਣ ਢਿੱਡ ਨੂੰ ਝੁਲਕਾ ਤੇ ਦੇਣਾ ਹੀ ਆ। ਭੈਣ ਜੀ, ਚਲੋ ਤੁਸੀਂ ਨਾ ਇਸ ਬੈੱਡਰੂਮ ਵਿੱਚ ਸਮਾਨ ਰੱਖ ਲਓ, ਅਸੀਂ ਉੱਧਰ ਰੱਖ ਲੈਂਦੇ ਆ ਤੇ ਮੈਂ ਬਣਾਵਾਂ ਤੁਹਾਡੇ ਵਾਸਤੇ ਕੁਛ।
ਚਲੋ ਉੱਠੋ।
ਚੱਲ ਦੀਪ।
ਮੈਂ ਕਹਿਣ ਡਈ ਆ, ਸ਼ੁਕਰ ਵਾ ਮਾਲਕਾ ਕਿਤੇ ਆਪਣੇ ਘਰ ਆਏ ਆ, ਕਿਤੇ ਨਾ ਸੁੱਖ ਦੀ ਨੀਂਦੇ ਸੌਵਾਂਗੇ। ਉੱਥੇ ਤੇ ਨੀਂਦ ਹੀ ਨਹੀਂ ਸੀ ਆਉਂਦੀ, ਧਿਆਨ ਤੇ ਆਸੇ-ਪਾਸੇ ਰਹਿੰਦਾ ਹੁੰਦਾ ਸੀ ਤੇ ਮੱਛਰ ਨੇ ਤੋੜ-ਤੋੜ ਕੇ ਖਾ ਲਿਆ ਸੀਗਾ। ਆਪਣਾ ਘਰ ਆਪਣਾ ਹੀ ਹੁੰਦਾ ਵਾ। ਵੇਖੋ ਹਾਂ, ਸਕੂਨ ਜਿਹਾ ਮਿਲ ਗਿਆ ਆਏ ਆ ਜਿੱਥੇ ਤੇ।
ਰਮਨ, ਉਹ ਵੀ ਤੇ ਤੈਨੂੰ ਮੈਂ ਦਿੱਤੀ ਐ ਸਕੀਮ,
ਨਹੀਂ ਨਹੀਂ, ਸਕੀਮ ਤੇ ਤੁਸੀਂ ਦਿੱਤੀ ਆ। ਮੇਰਾ ਇਰਾਦਾ ਲਾਈਟ ਜਗਾਵਾਂ ਮਾੜੀ ਜੀ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਕਿਉਂ, ਕੀ ਹੋਇਆ ਵਾ?
ਜੇ ਬਾਹਰ ਕਿਸੇ ਨੂੰ ਪਤਾ ਲੱਗ ਗਿਆ ਵੀ ਇੱਥੇ ਰਹਿੰਦੇ ਆ, ਲੋਕਾਂ ਨੇ ਝੱਟ CID ਦੇਣੀ ਪੁਲਿਸ ਨੂੰ।
ਆ ਵੀ ਸਿਆਪਾ ਵਾ, ਤੇ ਹਨੇਰੇ 'ਚ ਕਿੱਦਾਂ ਰਹਿਣਾ ਵਾ?
ਕੋਈ ਗੱਲ ਨਹੀਂ ਆ, ਉਹਦੇ ਨਾਲ ਤਾਂ ਚੰਗਾ ਕਿ ਨਹੀਂ ਮੱਛਰ ਨਾਲੋਂ?
ਚੱਲ ਹੈ ਤੇ ਇਦਾਂ ਹੀ ਆ, ਪਰ ਲਾਈਟ ਦੀ ਜ਼ਰੂਰਤ ਤੇ ਪੈਂਦੀ ਆ, ਰਾਤ ਬਰਾਤੇ ਉੱਠਣਾ ਪੈਂਦਾ ਵਾ। ਕੀ ਕਰਾਂਗੇ ਹੁਣ?
ਮੇਰੀ ਇੱਕ ਗੱਲ ਯਾਦ ਰੱਖੀਂ, ਦੀਵਾ ਤੱਕ ਨਹੀਂ ਘਰ ਜਗਣਾ ਚਾਹੀਦਾ। ਤੇ ਨਾਲੇ ਆਪਣੀ ਭੈਣ ਨੂੰ ਵੀ ਸਮਝਾ ਦੇ ਵੀ ਦਿਨੇ ਦਿਨੇ ਕੰਮ ਕਰ ਲੈ ਜਿਹੜਾ ਕਰਨਾ, ਰਾਤ ਨਹੀਂ ਹਿੱਲਣਾ ਚਾਹੀਦਾ ਇੱਥੇ ਕੋਈ ਜੀ। ਸੁਣ ਗਈ ਨਾ ਮੇਰੀ ਗੱਲ?
ਗੱਲ ਤੇ ਤੁਹਾਡੀ ਠੀਕ ਆ। ਹੁਣ ਨਾ ਬੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਵਾ। ਪਾਣੀ ਵਾਲੀ ਟੈਂਕੀ ਆ ਨਾ ਜਿਹੜੀ, ਉਹ ਵੀ ਲਾਗੇ ਖਲੋ ਕੇ ਭਰਨੀ ਪੈਣੀ ਆ। ਕਿਤੇ ਉਹੋ ਹੀ ਭਰ ਗਈ ਨਾ, ਲੋਕਾਂ ਨੇ ਕਹਿਣਾ ਘਰੇ ਹੀ ਹੋਣੇ ਆ ਜਿਹੜਾ ਪਾਣੀ ਭਰਨ ਡਏ ਆ। ਆਹ ਤੇ ਮੁਸੀਬਤ ਪੈ ਗਈ ਆ। ਕੋਈ ਗੱਲ ਨਹੀਂ, ਮੈਂ ਭੈਣ ਜੀ ਨੂੰ ਕਹਿੰਨੀ ਆ ਵੀ ਲੋਏ ਲੋਏ ਨਾ ਦਿਨ ਹੁੰਦਿਆਂ ਰੋਟੀ ਪਾਣੀ ਬਣਾ ਕੇ ਤੇ ਖਾ ਲਿਆ ਕਰਾਂਗੇ ਤੇ ਆਰਾਮ ਨਾਲ ਆਪੋ ਆਪਣੇ ਅੰਦਰ ਵੜ ਗਏ, ਕਿਉਂਕਿ ਸਾਡਾ ਮਹੱਲਾ ਤੇ ਅੱਗੇ ਤਮਾਸ਼ਾ ਵੇਂਹਦਾ। ਮਾੜਾ ਜਿਹਾ ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਨਾ ਘਰ ਆਏ ਆ, ਸਾਨੂੰ ਘਰੋਂ ਹੀ ਫੜਾ ਦੇਣਾ ਉਹਨਾਂ ਨੇ।
ਉਹ ਇਸੇ ਕਰਕੇ ਤੇ ਤੈਨੂੰ ਮੈਂ ਕਹਿਣ ਡਿਆ ਵੀ ਇਹਨਾਂ ਗੱਲਾਂ ਦਾ ਨਾ ਧਿਆਨ ਰੱਖਿਓ।
ਧਿਆਨ ਤੇ ਰੱਖਾਂਗੇ, ਪਰ ਖਾਣ ਪੀਣ ਦਾ ਸਮਾਨ ਜਿਹੜਾ ਉਹ ਕਿੱਦਾਂ ਲਿਆਉਣਾ ਜੇ?
ਉਹ ਬੇਫਿਕਰੀ ਹੋ ਜਾ, ਸਾਰਾ ਸਮਾਨ ਆਊਗਾ, ਪਰ ਆਉਣਾ ਵੇਲੇ ਕੁ ਵੇਲੇ ਹੀ ਆ।
ਘਰ ਵਿੱਚ ਕਈ ਚੀਜ਼ਾਂ ਖਤਮ ਹੋਈਆਂ ਵਾ।
ਜੇ ਤੂੰ ਆਖੇ ਨਾ ਸ਼ਰੇਆਮ ਜਾ ਕੇ ਲੈ ਆਈਏ, ਉਹ ਕੰਮ ਨਹੀਂ ਬਣਨਾ ਹੁਣ।
ਉਹ ਚੱਲ ਕੋਈ ਗੱਲ ਨਹੀਂ, ਸੌਦਾ ਪੱਤਾ ਚਾਹੀਦਾ, ਭਾਵੇਂ ਨੇਰੇ ਸਵੇਰੇ ਜਾ ਕੇ ਲੈ ਆਓ।
ਉਹ ਅਜੇ ਤੇ ਰਮਨ ਮਹੀਨੇ ਡੇਢ ਮਹੀਨੇ ਦਾ ਤਾਂ ਘਰ ਪਿਆ ਵਾ।
ਉਹ ਨਹੀਂ, ਦਾਲਾਂ ਦੂਲਾਂ ਤੇ ਹੈਗੀਆਂ ਵਾ, ਪਰ ਫੇਰ ਵੀ ਇੱਕ ਵਾਰ ਫੋਲਾ ਫਲਾਈ ਕਰਕੇ ਵੇਖਾਂ ਤੇ ਸਹੀ। ਮਹੀਨਾ ਤੇ ਹੋ ਗਿਆ ਘਰੋਂ ਨਿਕਲਿਆਂ ਨੂੰ, ਕਿਸੇ ਨੂੰ ਢੋਰਾ ਲੱਗਿਆ ਹੋਣਾ ਤੇ ਕਿਸੇ ਨੂੰ ਕੁਛ ਹੋਇਆ ਹੋਣਾ ਵਾ।
ਚੱਲ ਇੱਕ ਵਾਰੀ ਵੇਖ ਲਾ ਤੂੰ ਫੋਲ ਪਾਲ ਕੇ, ਜੇ ਤੇ ਸਹੀ ਹੋਣਗੀਆਂ ਠੀਕ ਆ, ਨਹੀਂ ਤੇ ਫਿਰ ਮੈਂ ਜਾ ਕੇ ਲੈ ਆਉਂਗਾ। ਰਮਨ ਉੱਠ ਤੇ ਜਾ ਚਾਹ ਬਣਾ ਕੇ ਲਿਆ। ਘਰ ਦੀ ਚਾਹ ਪੀਤੀ ਨੂੰ ਤਾਂ ਮਹੀਨਾ ਹੋ ਗਿਆ ਵਾ। ਇੰਨਾ ਦਿਲ ਕਰਨ ਡਿਆ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਚਲੋ ਕੋਈ ਗੱਲ ਨਹੀਂ, ਚਾਹ ਮੈਂ ਹੁਣੇ ਬਣਾ ਕੇ ਲਿਆਉਂਦੀ ਆ। ਇੰਨਾ ਸ਼ੁਕਰ ਸੀ ਤੁਸੀਂ ਦੁੱਧ ਲੈ ਆਏ, ਨਹੀਂ ਤੇ ਬੜੀ ਮੁਸ਼ਕਲ ਹੋਣੀ ਸੀ।
ਓਏ ਆਹੋ, ਇਹ ਤਾਂ ਹੈ ਹੀ ਆ। ਆ ਤਾਂ ਨਾ ਰੱਬ ਵੱਲੋਂ ਮੇਰਾ ਦਿਮਾਗ ਕੰਮ ਕਰ ਗਿਆ ਵੀ ਹੋਰ ਸਾਨੂੰ ਕਿਸੇ ਨੇ ਨਹੀਂ ਹੁਣ ਝੱਲਣਾ। ਤੇ ਇੱਦਾਂ ਕਰਦੇ ਆ ਵੀ ਘਰ ਚੱਲ ਜਾਂਦੇ ਆ। ਲੋਕਾਂ ਨੂੰ ਇਹ ਆ ਵੀ ਘਰ ਹੈ ਨਹੀਂ ਆ, ਜਿੰਦਰੇ ਵੱਜੇ ਆ, ਕੀ ਪਤਾ ਕਿੱਥੇ ਚੱਲ ਗਏ ਆ।
ਕੀ ਸੋਚਣ ਡੇ ਜੇ? ਲਿਆਵਾਂ ਕੋਈ ਖਾਣ ਲਈ ਤੁਹਾਡੇ ਲਈ?
ਨਹੀਂ, ਖਾਣਾ ਖੂਣਾ ਕੀ ਆ। ਮੈਂ ਤਾਂ ਉਹ ਸੋਚਣ ਡਿਆ ਹਾਂ ਵੀ ਉਹ ਥਾਂ ਵਾ ਜਿੱਥੇ ਦੋਵੇਂ ਭੈਣਾਂ ਸਲਾਹਾਂ ਕਰਦੀਆਂ ਹੁੰਦੀਆਂ ਸੀ ਤੇ ਤੂੰ ਕਹਿੰਦੀ ਸੀ ਮੇਰਾ ਰਿਸ਼ਤਾ ਨਹੀਂ ਲਿਆ। ਵੇਖ ਲਾ, ਜੇ ਉਹ ਗੱਲਾਂ ਨਾ ਕੀਤੀਆਂ ਹੁੰਦੀਆਂ ਨਾ ਤੇ ਆਹ ਦਿਨ ਨਾ ਵੇਖਣੇ ਪੈਂਦੇ। ਵੇਖ ਲਾ, ਮੁੜ ਕੁੜ ਕੇ ਉਸੇ ਜਗ੍ਹਾ ਤੇ ਆ ਗਏ ਆ ਨਾ, ਪਰ ਅੱਜ ਹਾਲਾਤ ਵੇਖ ਕਿਹੜੇ ਆ। ਨਾ ਉਹ ਕੰਮ ਕਰਦੀ ਨਾ ਤੇ ਆਹ ਦਿਨ ਹੀ ਨਹੀਂ ਸੀ ਵੇਖਣੇ ਪੈਣੇ।
ਆਸਤਾ ਬੋਲੋ, ਬਾਹਰ ਕੋਈ ਸੁਣਦਾ ਹੋਊ ਤਾਂ ਕੀ ਆਖੂਗਾ? ਮੈਨੂੰ ਤਾਂ ਸਮਝਾਉਣ ਡੇ ਸੀ, ਆਪ ਇੰਨੀ ਉੱਚੀ ਰੌਲਾ ਪਾਉਣ ਡੇ ਜੇ। ਤੇ ਗੱਲ ਸੁਣੋ ਮੇਰੀ, ਇਹ ਵੀ ਤੇ ਦੋਵੇਂ ਮੇਰੇ ਨਾਲ ਹੀ, ਮੈਂ ਇਕੱਲੀ ਨੇ ਕੁਝ ਕੀਤਾ? ਮੈਂ ਤੇ ਇਹਨਾਂ ਦਾ ਸਾਥ ਦਿੱਤਾ ਆ।
ਸਾਥ ਦੇਣ 'ਚ ਵੇਖ ਲਾ, ਬੈਠੇ ਨਾ ਨੇਰ ਘੁੱਪ 'ਚ, ਚੰਗੇ ਭਲੇ ਆਪਣੇ ਘਰ ਬੈਠੇ ਹਾਂ, ਸੌਖੇ ਹਾਂ ਉੱਥੇ।
ਉਹ ਮੈਨੂੰ ਕੀ ਪਤਾ ਸੀ ਵੀ ਗੱਲ ਇੱਥੇ ਤੱਕ ਪਹੁੰਚ ਜਾਣੀ ਆ। ਮੈਂ ਤਾਂ ਕਿਹਾ ਮਰ ਮੁੱਕ ਗਈ ਤੇ ਕੰਮ ਖਤਮ ਹੋ ਜਾਊਗਾ। ਆਹ ਪਵਾੜਿਆਂ ਦਾ ਮੈਨੂੰ ਪਤਾ ਨਹੀਂ ਵੀ ਇਹ ਨਵੇਂ ਸਿਰ ਪੈ ਜਾਣੇ ਆ। ਉਹ ਇੰਨਾ ਸ਼ੁਕਰ ਮੈਂ ਕਰਦੀ ਆ ਵੀ ਸਾਨੂੰ ਵੀ ਨਾਲ ਘਰ ਲੈ ਆਏ ਆ। ਘੱਟੋ ਘੱਟ ਰਵਾਂਗੇ ਤੇ ਚੰਗੀ ਤਰ੍ਹਾਂ। ਜੇ ਨਾ ਹੋਊਗਾ ਨਾ, ਥੋੜ੍ਹੇ ਦਿਨ ਰਹਿੰਦੇ ਆ, ਮੁੜ ਕੇ ਕਿਤੇ ਹੋਰ ਵੇਖ ਲਾਂਗੇ। ਨਹੀਂ ਤੇ ਮੁੜ ਕੇ ਆਪਣੇ ਘਰ ਵੀ ਜਾਣਾ ਹੀ ਆ, ਵੇਖ ਲਾਂਗੇ ਹਿਸਾਬ ਕਿਤਾਬ ਲਾ ਕੇ।
ਉਹ ਚੱਲ ਜਿੰਨੇ ਕੁ ਦਿਨ ਨਿਕਲਦੇ ਆ ਨਾ, ਕੱਢੋ ਇੱਥੇ, ਗਾਂਹ ਨਾ ਫਿਰ ਵੇਖਾਂਗੇ।
ਆ ਲਓ, ਪੀਓ ਚਾਹ।
ਸ਼ੁਕਰ ਆ ਮਾਲਕਾ, ਕਿਤੇ ਆਪਣੇ ਘਰ ਦੀ ਚਾਹ ਮਿਲੀ ਆ ਤੇ।
ਚਾਹ ਤੇ ਮਿਲੀ ਆ, ਪਰ ਇੱਕ ਗੱਲ ਦੀ ਨਾ ਮੈਨੂੰ ਬੜੀ ਫਿਕਰ ਹੋਣ ਡਈ ਆ। ਸੰਦੀਪ ਵਿਚਾਰੀ ਕਿਹੜੇ ਹਾਲਾਤਾਂ 'ਚ ਹੋਣੀ ਆ। ਉਹਨੂੰ ਖਾਣ ਪੀਣ ਨੂੰ ਵੀ ਕੁਛ ਨਹੀਂ ਉੱਥੇ ਮਿਲਦਾ ਹੋਣਾ ਤੇ ਪੁਲਿਸ ਵੀ ਤਸੀਹੇ ਦਿੰਦੀ ਹੋਣੀ ਆ ਵੀ ਦੱਸ ਤੇਰਾ ਮਾਂ ਪਿਓ ਕਿੱਥੇ ਆ, ਤੇਰੀ ਮਾਸੀ ਕਿੱਥੇ ਆ। ਨਿਆਣੀ ਹੈਗੀ ਆ ਵਿਚਾਰੀ, ਜੇ 2 ਦਿਨ ਸਬਰ ਕਰ ਲੈਂਦੀ ਤਾਂ ਸਾਡੇ ਨਾਲ ਘਰ ਆ ਹੀ ਜਾਣਾ ਸੀ। ਕਿੰਨੇ ਕੁ ਦਿਨ ਉੱਥੇ ਕੱਢਣੇ ਸੀ? ਨਿਆਣੀ ਮੱਤ ਹੀ ਨਾ, ਕਾਹਲੀ ਕਰ ਗਈ ਵੀ ਮੈਨੂੰ ਘਰ ਵਾਲੇ ਨੇ ਬਚਾ ਲੈਣਾ ਵਾ। ਇੰਨਾ ਨਹੀਂ ਪਤਾ ਵੀ ਉਹਨੇ ਫਸਾਉਣਾ ਤੈਨੂੰ।
ਰਮਨ, ਸੰਦੀਪ ਨੇ ਜਿਹੜਾ ਸਾਡੀ ਸਲਾਹ ਤੋਂ ਬਗੈਰ ਕੰਮ ਕੀਤਾ ਨਾ, ਮੈਨੂੰ ਨਹੀਂ ਚੰਗਾ ਲੱਗਾ। ਜੇ ਸਾਡੀ ਸਲਾਹ ਲੈਂਦੀ ਵੀ ਡੈਡੀ ਮੈਂ ਆਹ ਕੰਮ ਕਰਨ ਲੱਗੀ ਆ, ਤੇ ਮੈਂ ਜਾਣ ਦਿੰਦਾ ਉਹਨੂੰ? ਉਹ ਤੇ ਜੋਬਨ ਨਾਲ ਰਲਿਆ ਵਾ ਦੂਜਾ ਦਲਜੀਤ। ਬਾਕੀ ਉਹਦੀ ਫਿਕਰ ਕਰਨ ਦੀ ਨਹੀਂ ਲੋੜ, ਜਿਹੜੇ ਵਾਏ ਜੋਗੀ ਹੈਗੀ ਆ ਠੀਕ ਆ ਉਹ। ਜੇ ਅਸੀਂ ਉਹਨੂੰ ਬਚਾਉਣ ਜਾਂਦੇ ਆ ਨਾ ਤੇ ਅਸੀਂ ਆਪ ਫਸ ਜਾਂਦੇ ਆ। ਤੇਰਾ ਇਰਾਦਾ ਜੇਲ੍ਹ 'ਚ ਜਾਣ ਨੂੰ?
ਉਹ ਨਹੀਂ ਨਹੀਂ, ਮੈਂ ਨਹੀਂ ਜੇਲ੍ਹ 'ਚ ਜਾਣਾ। ਜੇ ਜੇਲ੍ਹ 'ਚ ਜਾਣਾ ਹੁੰਦਾ ਤਾਂ ਇੰਨੇ ਪਾਪੜ ਕਾਹਨੂੰ ਵੇਲਣੇ ਸੀ? ਚੁੱਪ ਕਰਕੇ ਤੁਸੀਂ ਚਾਹ ਪੀਓ। ਪਰ ਨਾ ਫੇਰ ਵੀ ਨਾ ਆਪਣੀਆਂ ਆਂਦਰਾਂ ਵਾ ਨਾ ਖਿੱਚ ਜਿਹੀ ਪੈਂਦੀ ਆ ਵੀ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਹੋਣੀ ਆ।
ਔਰ ਰਮਨ, ਪੈਂਦੀ ਤੇ ਹੈਗੀ ਆ, ਪਰ ਉਹਨੇ ਕੰਮ ਬਹੁਤ ਗਲਤ ਕੀਤਾ।
ਮੰਮੀ ਇੰਨੀ ਟੈਨਸ਼ਨ ਲੈਣ ਡੇ ਆ ਨਾ ਵੀ ਪੁੱਛੋ ਹੀ ਕੁਝ ਨਾ। ਜੇ ਗੱਲ ਕਿਸੇ ਪਾਸੇ ਚੰਗੀ ਤਰ੍ਹਾਂ ਲੱਗ ਜੇ ਨਾ ਤੇ ਫੇਰ ਹੀ ਆ।
ਮੈਨੂੰ ਤੇ ਆਪ ਜੋ ਸਮਝ ਨਹੀਂ ਆਉਂਦੀ ਵੀ ਸਾਰਾ ਕੁਝ ਸਾਡੇ ਹੱਕ 'ਚ ਵਾ, ਸਬੂਤ ਵੀ ਉਹਨਾਂ ਦੇ ਬਰਖਲਾਫ, ਸੰਦੀਪ ਵੀ ਕਾਬੂ ਆ ਗਈ। ਪਤਾ ਨਹੀਂ ਕੀ ਇਹੋ ਜਿਹਾ ਕੰਮ ਕਿਹੜਾ ਬਣ ਗਿਆ ਵੀ ਜਿੱਥੇ ਹੈਗੇ ਸੀ ਉੱਥੋਂ ਗਾਂਹ ਪਿਛਾਂਹ ਹੋ ਗਏ ਵੇ। ਨਾ ਉਹਨਾਂ ਦੀ ਗੱਡੀ ਲੱਭੀ, ਨਾ ਉਹਨਾਂ ਦਾ ਸਮਾਨ ਲੱਭਾ। ਪਰ ਉੱਦਾਂ ਇਹ ਗੱਲ ਹੈਗੀ ਆ, ਜਿਹੜੀ ਰੋਟੀ ਪਾਣੀ ਖਾਂਦੇ ਰਹੇ ਆ, ਸਮਾਨ ਸਮੂਨ ਸਾਰਾ ਉੱਥੇ ਪਤਾ ਲੱਗਦਾ ਸੀਗਾ ਵੀ ਇੱਥੇ ਰਹਿੰਦੇ ਰਹੇ ਆ ਇਹ। ਸੰਦੀਪ ਸੱਚ ਬੋਲਣ ਡਈ ਸੀ। ਤੇ ਵੇਖ ਉਹਨਾਂ ਦਾ ਵੀ ਵੇਖ ਕਿੱਡਾ ਦਿਮਾਗ ਵੀ ਸੰਦੀਪ ਨੂੰ ਫੋਨ ਨਹੀਂ ਕਰਨ ਡੇ। ਉਹਨਾਂ ਨੂੰ ਇੰਨਾ ਨਹੀਂ ਆਉਣ ਡਿਆ ਵੀ ਸਾਡੀ ਕੁੜੀ ਫੜੀ ਗਈ ਆ ਤੇ ਅਸੀਂ ਕੋਈ ਹੱਲ ਕਰੀਏ। 2 ਦਿਨ ਹੋ ਗਏ ਕੁੜੀ ਥਾਣੇ 'ਚ ਡੱਕੀ। ਅਸੀਂ ਵੇਖ ਕੇ ਆਏ ਨਾ, ਮੈਂ ਤੇ ਦਲਜੀਤ, ਬੜਾ ਤਸੀਹਾ ਉਹਨੂੰ ਦੇਣ ਡੇ ਆ। ਉਹ ਕਹੀ ਜਾਣ ਡਈ, ਕਹਿੰਦੀ ਮੈਨੂੰ ਪਤਾ ਹੀ ਨਹੀਂਗਾ। ਅਸਲ 'ਚ ਸੰਦੀਪ ਨੂੰ ਨਹੀਂਗਾ ਪਤਾ ਹੈਗਾ ਵੀ ਕਿੱਥੇ ਨੇ ਤੇ ਕਿੱਥੇ ਨਹੀਂ। ਜੇ ਪਤਾ ਹੁੰਦਾ ਨਾ, ਇੰਨਾ ਤਸੀਹਾ ਉਹਨੇ ਝੱਲਣਾ ਹੀ ਨਹੀਂ ਸੀ। ਉਹਨੇ ਪਹਿਲਾਂ ਦੱਸ ਦੇਣਾ ਸੀ ਸਭ ਕੁਛ।
ਆਹੋ, ਗੱਲ ਤੇ ਤੁਹਾਡੀ ਠੀਕ ਆ, ਪਰ ਸਾਨੂੰ ਤੇ ਫਿਕਰ ਹੀ ਆ ਨਾ, ਜਦੋਂ ਤੱਕ ਉਹ ਮੇਨ ਬੰਦੇ ਨਹੀਂ ਫੜੇ ਜਾਂਦੇ। ਸੰਦੀਪ ਨੂੰ ਫੜ ਕੇ ਅਸੀਂ ਕੀ ਕਰਾਂਗੇ? ਹੁਣ ਜਦੋਂ ਦੀ ਸੰਦੀਪ ਫੜੀ ਗਈ ਆ, ਉਦੋਂ ਦੀ ਇਹ ਫਿਕਰ ਵਾ ਵੀ ਕਿਤੇ ਦਲਜੀਤ ਦੇ ਮਨ 'ਚ ਨਾ ਆਵੇ ਵੀ ਮੇਰਾ ਘਰ ਖਰਾਬ ਕਰਤਾ ਤੇ ਅੱਗੇ ਕੁਝ ਕਰਨ ਨਹੀਂ ਡੇ। ਜੇ ਸੋਚੀਏ ਤੇ ਫਿਕਰਾਂ ਸਾਰੇ ਪਾਸੇ ਹੀ ਆ। ਗੱਲ ਤੇ ਇਹ ਆ, ਜਦੋਂ ਉਹ ਆਪ ਫੜੇ ਜਾਣ, ਆਪਣਾ ਗੁਨਾਹ ਕਬੂਲ ਕਰ ਲੈਣ।
ਨਹੀਂ, ਕੋਈ ਗੱਲ ਨਹੀਂ, ਡਏ ਆ ਕੋਸ਼ਿਸ਼ ਕਰਨ। ਪੁਲਿਸ ਵਾਲੇ ਦਾ ਵੀ ਫੋਨ ਆਇਆ ਸੀਗਾ ਮੈਨੂੰ, ਕਹਿੰਦੇ ਵੀ ਕੁਛ ਲੱਗਾ ਪਤਾ? ਅਸੀਂ ਜੋ ਕਹਿ ਕੇ ਆਏ ਹਾਂ ਵੀ ਅਸੀਂ ਵੀ ਟਰਾਈ ਕਰਦੇ ਹਾਂ, ਤੁਸੀਂ ਵੀ ਕੋਸ਼ਿਸ਼ ਕਰੋ। ਤੇ ਕਹਿਣ ਡੇ ਸੀ ਕਿ ਵੀ ਅਸੀਂ ਡਏ ਹਾਂ ਪੁੱਛਗਿੱਛ ਕਰਨ ਸਾਰੇ ਪਾਸੇ, ਨੰਬਰ ਜਦੋਂ ਵੀ ਖੁੱਲਦਾ ਵਾ ਨਾ ਤੇ ਅਸੀਂ ਕਹਿੰਦੇ ਜ਼ਰੂਰ ਤੁਹਾਨੂੰ ਦੱਸਾਂਗੇ। ਬਾਕੀ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਦਲਜੀਤ ਭਾਜੀ ਵੀ ਕਹਿਣ ਡੇ, ਕਹਿੰਦੇ ਸੀ ਵੀ ਮੈਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਵਾ ਨਾ, ਉਹਨਾਂ ਦੇ ਸਾਰੇ ਇੱਕ ਇੱਕ ਵਾਰੀ ਫੇਰਾ ਮਾਰ ਕੇ ਆਉਣਾ ਵਾ, ਪਰਦੇ ਨਾਲ ਪਤਾ ਕਰਕੇ ਆਉਣਾ ਵਾ ਵੀ ਉੱਥੋਂ ਭੱਜੇ, ਕੀ ਪਤਾ ਉਹਨਾਂ ਕੋਲ ਨਹੀਂ ਚੱਲ ਗਏ, ਹਨਾ। ਤੇ ਮੈਂ ਤਾਂ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਸਾਡੀ ਕਿਤੇ ਲੋੜ ਹੋਊਗੀ ਦੱਸਿਓ। ਕਹਿੰਦਾ ਵੀ ਕੋਈ ਗੱਲ ਨਹੀਂ, ਦੱਸੂਗਾ ਜ਼ਰੂਰ। ਬਾਕੀ ਤੁਸੀਂ ਮੰਮੀ ਨੂੰ ਸਮਝਾਇਓ, ਕਹੋ ਵੀ ਟੈਨਸ਼ਨ ਨਾ ਲਓ, ਸਾਰੇ ਕੰਮ ਠੀਕ ਹੋ ਜਾਣੇ ਆ।
ਆਹ ਨਹੀਂ, ਸਮਝਾਉਣੀ ਤੇ ਹੈਗੀ ਆ। ਸਿਆਣੇ ਬਿਆਣੇ ਬੰਦੇ ਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਜਿਹੜੀ ਫਿਕਰ ਹੁੰਦੀ ਆ ਨਾ, ਉਹ ਰਹਿੰਦੀ ਰਹਿੰਦੀ।
ਆਹੋ, ਉਹ ਤੇ ਹੁੰਦੀ ਆ, ਕੀ ਕਰਨਾ ਫਿਰ ਹੁਣ, ਕੰਮ ਹੀ ਇਹੋ ਜਿਹਾ ਵਾ ਤੇ ਕੀ ਕਰ ਸਕਦੇ, ਕਿਸੇ ਦਾ ਵੱਸ ਵੀ ਕੋਈ ਨਹੀਂ ਗਾ।
ਚਲੋ ਕੋਈ ਨਹੀਂ, ਆਓ ਚੱਲੀਏ ਘਰ ਫਿਰ।